ਬਲਵੰਤ ਸਿੰਘ ਰਾਜੋਆਣਾ ਆ ਗਏ ਜੇਲੋਂ ਬਾਹਰ, ਪੁਲਿਸ ਹੀ ਪੁਲਿਸ ਹੋਈ ਉਹਨਾਂ ਦੇ ਆਲੇ ਦੁਆਲੇ। 3 ਘੰਟਿਆਂ ਦੇ ਲਈ ਮਿਲੀ ਪੈਰੋਲ ਤੇ 3 ਘੰਟਿਆਂ ਤੋਂ ਬਾਅਦ ਜਾਣਗੇ ਮੁੜ ਜੇਲ੍ਹ। ਦੱਸ ਦਈਏ ਕਿ ਬਲਵੰਤ ਸਿੰਘ ਰਾਜੋਆਣਾ ਅੱਜ ਜੇਲੋਂ ਬਾਹਰ ਆਏ ਨੇ, 3 ਘੰਟਿਆਂ ਦੇ ਲਈ ਉਹਨਾਂ ਨੂੰ ਪੈਰੋਲ ਮਿਲੀ ਹੈ ਤੇ ਜਿਸ ਦੇ ਦੌਰਾਨ ਸਿੱਖਾਂ ਦੇ ਲਈ ਇਹ ਵੱਡੀ ਖਬਰ ਹੈ। ਦੱਸ ਦਈਏ ਕਿ ਉਹਨਾਂ ਨੂੰ 3 ਘੰਟਿਆਂ ਦੇ ਲਈ ਪੈਰੋਲ ਮਿਲੀ ਹੈ। ਤੁਸੀਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਬਲਵੰਤ ਸਿੰਘ ਰਾਜੋਆਣਾ ਦੇ ਆਲੇ ਦੁਆਲੇ ਪੁਲਿਸ ਹੈ ਤੇ ਉੱਥੇ ਹੀ ਬਲਵੰਤ ਸਿੰਘ ਰਾਜੋਆਣਾ ਅੱਜ 11 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜੇ ਕਿ ਜੇਲੋਂ ਬਾਹਰ ਰਹਿਣਗੇ। 2 ਵਜੇ ਉਹਨਾਂ ਨੂੰ ਜਿਹੜਾ ਕਿ ਮੁੜ ਜੇਲ੍ਹ ਦੇ ਵਿੱਚ ਲਿਆਂਦਾ ਜਾਏਗਾ ਤੇ ਜਿਸ ਦੇ ਦੌਰਾਨ 2 ਵਜੇ ਉਹਨਾਂ ਦੀ ਜਿਹੜੀ ਕਿ ਪੈਰੋਲ ਖਤਮ ਹੋ ਜਾਵੇਗੀ। ਬੀਤੇ ਦਿਨਾਂ ਦੇ ਵਿੱਚ ਉਹਨਾਂ ਦੇ ਭਰਾ ਦਾ ਦੇਹਾਂਤ ਹੋ ਗਿਆ ਤੇ ਜਿਸ ਕਾਰਨ ਉਹਨਾਂ ਨੇ ਪਟੀਸ਼ਨ ਦਾਇਰ ਕੀਤੀ, ਹਾਈ ਕੋਰਟ ਤੋਂ ਮੰਗ ਕੀਤੀ ਕਿ ਉਹਨਾਂ ਨੂੰ ਜਿਹੜਾ ਕਿ ਪੈਰੋਲ ਦਿੱਤੀ ਜਾਵੇ। ਪਟੀਸ਼ਨ ਦਾਇਰ ਕਰਦਿਆਂ ਹਾਈ ਕੋਰਟ ਨੇ ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਤੇ ਉੱਥੇ ਹੀ 3 ਘੰਟਿਆਂ ਦੇ ਵਿੱਚ ਉਹਨਾਂ ਨੂੰ ਪੈਰੋਲ ਮਿਲੀ ਹੈ। ਹਾਈ ਕੋਰਟ ਨੇ ਇਜਾਜ਼ਤ ਦਿੱਤੀ ਹੈ ਕਿ ਰਾਜੋਆਣਾ ਨੂੰ ਜਿਹੜਾ ਕਿ 3 ਘੰਟਿਆਂ ਦੇ ਲਈ ਜਿਹੜਾ ਕਿ ਪੈਰੋਲ ਦਿੱਤੀ ਜਾਵੇ। ਬਲਵੰਤ ਸਿੰਘ ਰਾਜੋਆਣਾ ਅੱਜ 11 ਵਜੇ ਤੋਂ ਲੈ ਕੇ 2 ਵਜੇ ਤੱਕ ਜੇਲੋਂ ਬਾਹਰ ਰਹਿਣਗੇ। 2 ਵਜੇ ਉਹਨਾਂ ਨੂੰ ਮੁੜ ਪਟਿਆਲਾ ਜੇਲ੍ਹ ਦੇ ਵਿੱਚ ਲਿਆਂਦਾ ਜਾਵੇਗਾ ਤੇ ਜਿਸ ਤੋਂ ਬਾਅਦ ਹੁਣ 11 ਵਜੇ ਤੋਂ ਲੈ ਕੇ ਲਗਾਤਾਰ 2 ਵਜੇ ਤੱਕ ਜਿਹੜੇ ਕਿ ਬਲਵੰਤ ਸਿੰਘ ਰਾਜੋਆਣਾ ਜੇਲੋਂ ਬਾਹਰ ਰਹਿਣਗੇ। ਉੱਥੇ ਹੀ ਭਰਾ ਦਾ ਦੇਹਾਂਤ ਹੋਇਆ ਤੇ ਜਿਸ ਤੋਂ ਬਾਅਦ ਬਲਵੰਤ ਸਿੰਘ ਰਾਜੋਆਣਾ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ। ਬਲਵੰਤ ਸਿੰਘ ਰਾਜੋਆਣਾ ਨੂੰ ਗੱਲ ਕਰੀਏ ਤਾਂ ਕਾਫੀ ਲੰਮਾ ਸਮਾਂ ਹੋ ਗਿਆ ਹੈ ਉਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਜਿਸ ਤੋਂ ਬਾਅਦ ਲਗਾਤਾਰ ਸਿੱਖ ਜਥੇਬੰਦੀਆਂ ਇੱਕੋ ਇੱਕ ਮੰਗ ਕਰ ਰਹੀਆਂ ਨੇ ਕਿ ਸਾਡੇ ਸਿੱਖ ਜਥੇਬੰਦੀਆਂ ਨੂੰ ਜਿਹੜਾ ਕਿ ਰਿਹਾ ਕੀਤਾ ਜਾਵੇ। ਬਾਕੀ ਬੰਦੀ ਸਿੰਘ ਵੀ ਜੇਲ੍ਹ 'ਚ ਹਜੇ ਨੇ, ਪਰੰਤੂ ਹੁਣ ਬਲਵੰਤ ਸਿੰਘ ਰਾਜੋਆਣਾ ਨੂੰ ਅੱਜ ਜਿਹੜਾ ਕਿ ਪੈਰੋਲ ਤੇ ਲਿਆਂਦਾ ਗਿਆ, 3 ਘੰਟਿਆਂ ਦੀ ਪੈਰੋਲ ਮਿਲੀ ਹੈ। ਆਲੇ ਦੁਆਲੇ ਉਹਨਾਂ ਦੇ ਪੁਲਿਸ ਤਾਇਨਾਤ ਕੀਤੀ ਗਈ ਹੈ, ਪੂਰੀ ਸੁਰੱਖਿਆ ਦੇ ਨਾਲ ਉਹਨਾਂ ਨੂੰ ਜੇਲੋਂ ਬਾਹਰ ਲਿਆਂਦਾ ਗਿਆ। ਹੁਣ ਬਲਵੰਤ ਸਿੰਘ ਰਾਜੋਆਣਾ ਦੇ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ ਜੇਲੋਂ ਬਾਹਰ ਤਾਂ ਆਏ ਨੇ, ਪਰੰਤੂ ਉਹਨਾਂ ਦੇ ਆਲੇ ਦੁਆਲੇ ਜਿਹੜੀ ਕਿ ਪੁਲਿਸ ਤਾਇਨਾਤ ਕੀਤੀ ਗਈ ਹੈ, ਸੁਰੱਖਿਆ ਹੈ ਆਲੇ ਦੁਆਲੇ ਉਹਨਾਂ ਦੇ, ਤੇ ਜਿਸ ਦੇ ਦੌਰਾਨ ਕਈ ਐਸਜੀਪੀਸੀ ਦੇ ਮੈਂਬਰ ਵੀ ਜਿਹੜੇ ਕਿ ਤਸਵੀਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ ਤੇ ਉੱਥੇ ਹੀ ਐਸਜੀਪੀਸੀ ਦੇ ਸਕੱਤਰ ਗੁਰਚਰਨ ਸਿੰਘ ਗਰੇਵਾਲ ਵੀ ਮੌਜੂਦ ਨੇ ਤੇ ਕਈ ਹੋਰ ਸਿੱਖ ਆਗੂ ਵੀ ਉੱਥੇ ਸ਼ਾਮਲ ਨੇ। ਬਲਵੰਤ ਸਿੰਘ ਰਾਜੋਆਣਾ ਦੇ ਆਲੇ ਦੁਆਲੇ ਪੁਲਿਸ ਹੈ ਤੇ ਉਹੀ ਪੁਲਿਸ ਦੀ ਸੁਰੱਖਿਆ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਅੱਜ ਜੇਲੋਂ ਬਾਹਰ ਆਏ ਨੇ। 3 ਘੰਟਿਆਂ ਦੀ ਪੈਰੋਲ ਮਿਲੀ ਹੈ। 3 ਘੰਟਿਆਂ ਦੀ ਪੈਰੋਲ ਖਤਮ ਹੁੰਦੀ ਸਾਰ ਹੀ ਉਹਨਾਂ ਨੂੰ ਮੁੜ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ ਤੇ ਅੱਜ 11 ਵਜੇ ਤੋਂ ਲੈ ਕੇ 2 ਵਜੇ ਤੱਕ ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ ਬਾਹਰ ਰਹਿਣਗੇ ਤੇ ਮੁੜ 2 ਵਜੇ ਤੋਂ ਬਾਅਦ ਉਹਨਾਂ ਨੂੰ ਪੁਲਿਸ ਸੁਰੱਖਿਆ ਦੇ ਜਿਹੜਾ ਕਿ ਨਾਲ ਫਿਰ ਤੋਂ ਪਟਿਆਲਾ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ ਤੇ ਬਲਵੰਤ ਸਿੰਘ ਰਾਜੋਆਣਾ ਦੀ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ।